ਅਸਲਾਮ ਵਾਲੇਕੁਮ ਜੀ ਸਭ ਨੂੰ। ਆਪ ਜੀ ਦੀ ਖਿਦਮਤ ਦੇ ਵਿੱਚ ਕੁਝ ਗਿਆਨ ਦੀ ਗੱਲ, ਕੁਝ ਇਸ਼ਕ ਦੀ ਗੱਲ ਸਾਂਝੀ ਕਰਨ ਜਾ ਰਹੇ ਹਾਂ। ਜ਼ਿੰਦਗੀ ਵਿੱਚ ਗੁਰੂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਗੁਰੂ ਬਿਨਾਂ ਜ਼ਿੰਦਗੀ ਇਨਸਾਨ ਦੀ ਕਾਲੀ ਰਾਤ ਵਾਂਗੂ ਹੁੰਦੀ ਏ, ਨਾ ਕੁਝ ਦਿਸਦਾ ਏ ਤੇ ਨਾ ਕੁਝ ਪਤਾ ਲੱਗਦਾ। ਜ਼ਿੰਦਗੀ ਵਿੱਚ ਗੁਰੂ ਬਣਾਉਣਾ ਬਹੁਤ ਹੀ ਜ਼ਰੂਰੀ ਏ। ਉਹ ਗੁਰੂ ਹੀ ਹੈ ਜੋ ਇਨਸਾਨ ਨੂੰ ਪਰਮਾਤਮਾ ਨਾਲ ਮਿਲਾ ਸਕਦਾ ਏ। ਜੋ ਇਨਸਾਨ ਮੁਰਸ਼ਦ ਵਾਲੇ ਹੋ ਜਾਂਦੇ ਨੇ, ਗੁਰੂ ਵਾਲੇ ਹੋ ਜਾਂਦੇ ਨੇ, ਉਹ ਸਦਾ ਲਈ ਸੁਹਾਗਣ ਹੋ ਜਾਂਦੇ ਨੇ। ਜਦੋਂ ਕਾਮਲ ਗੁਰੂ, ਕਾਮਲ ਮੁਰਸ਼ਦ ਮਿਹਰਬਾਨ ਹੋ ਜਾਵੇ, ਸਭ ਮੁਸੀਬਤਾਂ ਦੂਰ ਹੋ ਜਾਂਦੀਆਂ ਨੇ। ਦੁਨੀਆ ਦੇ ਵਿੱਚ ਸੱਚਾ ਯਾਰ ਇੱਕੋ ਹੀ ਹੋ ਸਕਦਾ ਏ, ਉਹਨੂੰ ਕਹਿੰਦੇ ਆ ਸਤਿਗੁਰ। ਬਾਕੀ ਸਾਰੇ ਯਾਰ ਦੁਨਿਆਵੀ ਨੇ। ਯਾਰ ਤਾਂ ਯਾਰ ਤਾਂ ਦੂਰ ਦੀ ਗੱਲ ਹੈ, ਇੱਥੇ ਤਾਂ ਭਰਾ ਨਹੀਂ ਭਰਾ ਦੇ ਬਣਦੇ, ਭਰਾ ਭਰਾ ਨੂੰ ਰੁਖਸਤ ਕਰ ਦਿੰਦੇ ਨੇ ਇਸ ਅਲਫਾਨੀ ਦੁਨੀਆ ਤੋਂ। ਪਰ ਜੇ ਕੋਈ ਸੱਚੀ ਮੁੱਚੀ ਸੱਚਾ ਸਾਥੀ, ਉਹ ਹੈ ਸਤਿਗੁਰੂ। ਗੱਲ ਇਬਾਦਤਾਂ ਨਾਲ ਨਹੀਂ ਬਣਦੀ, ਨਾ ਹੀ ਨਮਾਜ਼ਾਂ ਕੀਤਿਆਂ ਬਣਦੀ ਹੈ। ਜਿੰਨੇ ਮਰਜ਼ੀ ਪਾਠ ਕਰ ਲਓ, ਜਾਗਰਣ ਕਰ ਲਓ, ਗੱਲ ਕਦੇ ਨਹੀਂ ਬਣਦੀ ਜਦੋਂ ਇੱਕ ਪੂਰਨ ਸਤਿਗੁਰ, ਪੂਰਨ ਮੁਰਸ਼ਦ ਤੁਹਾਡੇ ਸਿਰ 'ਤੇ ਦੋਨੋਂ ਹੱਥ ਰੱਖ ਦੇਵੇ, ਗੱਲ ਉਦੋਂ ਬਣਦੀ ਏ। ਜਿੰਨੀ ਮੁਹੱਬਤ ਅਸੀਂ ਗੁਰੂ ਨੂੰ ਕਰਦੇ ਹਾਂ, ਗੁਰੂ ਸਾਨੂੰ ਦੁੱਗਣੀ ਕਰਦਾ ਏ। ਬੜੇ ਐਸੇ ਲੋਕ ਨੇ ਜੋ ਗੁਰੂ ਦੇ ਕਹੇ 'ਤੇ ਚੱਲਦੇ ਨੇ। ਜੋ ਗੁਰੂ ਕਹੇ ਉਹ ਕਰੋ, ਜੋ ਗੁਰੂ ਕਰੇ ਉਹ ਨਾ ਕਰੋ। ਗੁਰੂ ਦਾ ਕੋਈ ਪਤਾ ਨਹੀਂ ਕਿੱਥੇ ਤੁਹਾਡਾ ਇਮਤਿਹਾਨ ਲੈ ਰਿਹਾ ਹੋਵੇ, ਉਹ ਹਰ ਜਗ੍ਹਾ ਹਾਜ਼ਰ ਨਾਜ਼ਰ ਏ। ਪੂਰਨ ਸਤਿਗੁਰ ਉਹ ਹੁੰਦਾ ਏ ਜੋ ਦਿਸਦਾ ਨਾ ਹੋਵੇ, ਜੋ ਦਿਸਦਾ ਨਾ ਹੋਵੇ ਉਹ ਹੋਵੇ, ਜੋ ਦਿਸਦਾ ਹੋਵੇ ਉਹ ਨਾ ਹੋਵੇ। ਫਕੀਰੀ ਬਾਣੇ ਪਾਉਣ ਨਾਲ ਨਹੀਂ ਹੁੰਦੀ, ਫਕੀਰੀ ਅੰਦਰੂਨੀ ਹੁੰਦੀ। ਅੱਲਾ ਅੱਲਾ ਕਹਿਣ ਨਾਲ ਅੱਲਾ ਨਹੀਂ ਮਿਲਦਾ, ਅੱਲਾ ਦੇ ਬੰਦਿਆਂ ਕੋਲ ਬਹਿਣ ਨਾਲ ਅੱਲਾ ਮਿਲਦਾ। ਰੱਬ ਦੀ ਸਮਝ ਉਦੋਂ ਲੱਗਦੀ ਏ ਜਦੋਂ ਕਾਮਲ ਗੁਰੂ ਬਣਾਇਆ ਜਾਵੇ। ਕਾਮਲ ਗੁਰੂ ਜ਼ਿੰਦਗੀ ਵਿੱਚ ਬਣਾਉਣਾ ਬਹੁਤ ਹੀ ਜ਼ਰੂਰੀ ਏ। ਜ਼ਿੰਦਗੀ ਵਿੱਚ ਗੁਰੂ ਬਣਾਉਣਾ ਬਹੁਤ ਹੀ ਜ਼ਰੂਰੀ ਏ। ਉਹ ਗੁਰੂ ਹੀ ਹੈ ਜੋ ਆਪਣੇ ਮੁਰੀਦ ਨੂੰ ਰੱਬ ਨਾਲ ਮਿਲਾਉਂਦਾ ਏ। ਗੁਰੂ ਤੋਂ ਬਿਨਾਂ ਕੋਈ ਵੀ ਮੰਜ਼ਿਲ ਹਾਸਲ ਨਹੀਂ ਹੁੰਦੀ, ਭਾਵੇਂ ਰੂਹਾਨੀਅਤ ਹੋਵੇ, ਭਾਵੇਂ ਦੁਨਿਆਵੀ ਹੋਵੇ।
ਜੇ ਤੁਸੀਂ ਦੁਨਿਆਵੀ ਤੇ ਰੂਹਾਨੀਅਤ ਤਰੱਕੀ ਚਾਹੁੰਦੇ ਹੋ, ਕਿਸੇ ਕਾਮਲ ਮੁਰਸ਼ਦ ਦੇ ਲੜ ਲੱਗ ਜਾਓ। ਦੁਨੀਆ ਦੇ ਵਿੱਚ ਆਏ ਹੋ, ਇੱਕੋ ਇੱਕ ਤਾਕਤ ਏ ਜੋ ਪਾਰ ਲਾ ਸਕਦੀ ਏ, ਕਾਮਲ ਮੁਰਸ਼ਦ। ਮੁਰਸ਼ਦ ਤੋਂ ਬਗੈਰ ਕੋਈ ਵੀ ਪਾਰ ਨਹੀਂ ਲਾ ਸਕਦਾ। ਜਿੰਨੀਆਂ ਮਰਜ਼ੀ ਇਬਾਦਤਾਂ ਕਰ ਲਓ, ਜਿੰਨੇ ਮਰਜ਼ੀ ਵਰਤ ਰੱਖ ਲਓ, ਪੈਦਲ ਯਾਤਰਾ ਕਰ ਲਓ, ਕਦੇ ਗੱਲ ਨਹੀਂ ਬਣਦੀ। ਗੱਲ ਉਦੋਂ ਬਣਦੀ ਏ ਜਦੋਂ ਕਾਮਲ ਮੁਰਸ਼ਦ ਮਿਹਰਬਾਨ ਹੋਵੇ, ਨਿਗਹਿਬਾਨ ਹੋਵੇ। ਸਭ ਤੋਂ ਵੱਡੀ ਇਬਾਦਤ ਦੁਆ ਕਰਨਾ, ਫਰਿਆਦ ਕਰਨਾ, ਰੱਬ ਅੱਗੇ ਮਿੰਨਤਾਂ ਤਰਲੇ ਕਰਨਾ। ਰੱਬ ਉਹਨਾਂ 'ਤੇ ਬਹੁਤ ਹੀ ਮਿਹਰਬਾਨ, ਨਿਗਹਿਬਾਨ ਹੁੰਦਾ ਏ, ਜੋ ਇਨਸਾਨ ਦੁਨਿਆਵੀ ਦੁਨੀਆਂਦਾਰੀ ਨੂੰ ਛੱਡ ਕੇ ਹਰ ਵੇਲੇ ਆਪਣੇ ਮਾਲਕ, ਆਪਣੇ ਰੱਬ ਕੋਲੋਂ ਮੰਗਦਾ ਏ, ਹਰ ਵੇਲੇ ਪਰਮਾਤਮਾ ਅੱਗੇ ਦੁਆ, ਬੇਨਤੀ, ਫਰਿਆਦ ਕਰਦਾ ਏ, ਮਿਹਰਬਾਨ ਰੱਬ ਹੋ ਜਾਂਦਾ ਏ। ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਕੰਮ ਰੱਬ ਦੀ ਇਬਾਦਤ ਕਰੋ। ਜਿੰਨਾ ਹੋ ਸਕੇ ਜਵਾਨੀ ਵੇਲੇ ਰੱਬ ਦੀ ਵੱਧ ਤੋਂ ਵੱਧ ਇਬਾਦਤ ਕਰੋ, ਕਿਉਂਕਿ ਜਵਾਨੀ ਵੇਲੇ ਆਪਣੇ ਆਪ ਨੂੰ ਸਾਂਭਣ ਦੀ ਬਹੁਤ ਹੀ ਲੋੜ ਹੁੰਦੀ ਹੈ। ਗੁਨਾਹ ਹੀ ਜਵਾਨੀ ਵੇਲੇ ਹੁੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਵਾਨੀ ਵੇਲੇ ਹੀ ਤੰਗ ਕਰਦਾ ਏ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।